ਸਤਿਕਾਰਯੋਗ ਰੱਬ ਵਰਗੇ ਦਰਸ਼ਕੋ ਤੇ ਸਰੋਤਿਓ, ਤੁਸੀਂ ਸੁਣ ਰਹੇ ਹੈ ਕਿੱਸਾ ਜਾਨੀ ਚੋਰ ਤੇ ਰਾਜਾ ਨਰ ਸੁਲਤਾਨ ਦਾ ਛੇਵਾਂ ਹਿੱਸਾ। ਜਿਸ ਵੇਲੇ ਮਾਨ ਸਿੰਘ ਦਾ ਭੇਜਿਆ ਹੋਇਆ ਸਿਪਾਹੀ ਵਾਪਸ ਆਇਆ, ਆਣ ਕੇ ਉਸਨੇ ਦੱਸਿਆ ਵੀ ਉਹ ਤਾਂ ਪ੍ਰੋਹਤ ਤੁਹਾਡਾ ਬਣ ਕੇ ਗਿਆ ਸੀ, ਤੁਹਾਡੀ ਚਿੱਠੀ ਵਿਖਾਈ ਜਾ ਕੇ ਤੇ ਤਾਂ ਹੀ ਸੰਧਾਰਾ ਭੇਜਿਆ ਸੀ, ਉਹਨਾਂ ਦਾ ਪ੍ਰੋਹਤ ਕੋਈ ਨਹੀਂ ਆਇਆ ਤੇ ਗੇਂਦ ਉੱਥੇ ਨਹੀਂ ਪਹੁੰਚੀ। ਇਸ ਗੱਲ ਤੋਂ ਮਾਨ ਸਿੰਘ ਨੂੰ ਬੜਾ ਗੁੱਸਾ ਆਇਆ। ਆਪਣੀ ਰਾਣੀ ਨੂੰ ਕਹਿ ਰਿਹਾ, ਰਾਜਕੁਮਾਰੀ ਨੂੰ, ਇਹਦਾ ਜਾਨੀ ਲੈ ਗਿਆ, ਕਹਿੰਦਾ ਜਾਨੀ ਦੀ ਸਾਰੀ ਮਿਹਰਬਾਨੀ ਹੋਈ ਹੈ ਤੇ ਤੈਨੂੰ ਕੀ ਲੋੜ ਸੀ ਘੱਲਣ ਦੀ। ਆਓ ਅੱਗੇ ਸੁਣੀਏ। ਇਹ ਤਾਂ ਗੁੱਸੇ ਨਾਲ ਜੋ ਗਰਜੇ ਸ਼ੇਰ ਸਮਾਨ, ਉਧਰ ਜਾਨੀ ਚੋਰ ਦਾ ਸੁਣੋ ਵੀਰ ਨੂੰ ਬਿਆਨ। ਜਦੋਂ ਜਾਨੀ ਚੋਰ ਗੇਂਦ ਲੈ ਗਿਆ ਦਲਾਰੀ ਕੋਲੋਂ, ਗਿਆ ਚੋਰ ਗੜ੍ਹੀ ਵਿੱਚ ਸੂਰਮਾ ਮੈਦਾਨੀ ਐ। ਸ਼ੁੱਧ ਜਗ੍ਹਾ ਉੱਪਰ ਛਿੜਕ ਗੰਗਾ ਜਲ ਤਾਈਂ, ਜੋਤ ਨੂੰ ਲਗਾ ਕੇ ਨਾਲ ਧੂਪ ਜੋ ਧੁਖਾਨੀ ਐ। ਗੇਂਦ ਵਿੱਚੋਂ ਮਣਕਾ ਨਿਕਾਲ ਕਰੇ ਪੂਜਨਾ ਨੂੰ, ਕੇਸਰ ਪੁਸ਼ਪ ਝਾੜ ਹੱਥ ਜੋੜੇ ਜਾਨੀ ਐ। ਹੋ ਇੱਕ ਚਿੱਤ ਹੋ ਕੇ ਜਦੋਂ ਧਰਿਆ ਧਿਆਨ ਤਾਈਂ, ਬਈ ਇੱਕ ਚਿੱਤ ਹੋ ਕੇ ਜਦੋਂ ਧਰਿਆ ਧਿਆਨ ਤਾਈਂ, ਸ਼ਿਵਾਂ ਦੇ ਸਮੇਤ ਹੋਈ ਹਾਜ਼ਰ ਭਵਾਨੀ ਐ। ਆਖਣਾ ਜ਼ਬਾਨੋਂ ਕੋਈ ਕਰੀਂ ਨਾ ਫਿਕਰ ਬੱਚਾ, ਜਿੱਥੇ ਯਾਦ ਕਰੇਗਾ ਅਸਾਂ ਨੂੰ ਇੱਕ ਵਾਰ ਤਾਂ। ਹੋ ਜੀਏ ਸਹਾਈ ਕਾਈ ਲਾ ਦੀਏ ਨਾ ਦੇਰ ਜਰਾ, ਦੀਜੀਏ ਘੜੀ ਦੇ ਵਿੱਚ ਦੁੱਖੜੇ ਨਿਵਾਰ ਤਾਂ। ਜਿਹਦੇ ਕੋਲ ਮਣਕਾ ਏ ਉਸ ਦੇ ਅਧੀਨ ਅਸੀਂ, ਰੋਜ਼ ਕਰੀਂ ਪੂਜਾ ਨੂੰ ਇਹ ਦੇਵੀਂ ਨਾ ਵਿਸਾਰ ਤਾਂ। ਹੋ ਕਰੀਂ ਤੂੰ ਭਜਨ ਸਾਡਾ ਪੰਡਤ ਕਿਸ਼ੋਰ ਚੰਦਾ, ਕਰੀਂ ਤੂੰ ਭਜਨ ਸਾਡਾ ਪੰਡਤ ਕਿਸ਼ੋਰ ਚੰਦਾ, ਜਿਹੜੇ ਪਾਸੇ ਜਾਵੇਂ ਕਦੇ ਆਵੇਂਗਾ ਨਾ ਹਾਰ ਤਾਂ। ਆਖ ਮੂੰਹੋਂ ਏਤਨੀ ਤੇ ਹੋ ਗਏ ਨੇ ਅਲੋਪ ਦੋਵੇਂ, ਉੱਠ ਖੜਾ ਜਾਨੀ ਦਿਲੋਂ ਖੁਸ਼ੀਆਂ ਮਨਾਏ ਕੇ। ਕਰਦਾ ਹਮੇਸ਼ਾ ਪੂਜਾ ਫੇਰ ਉਸ ਮਣਕੇ ਦੀ, ਹੋਰ ਇੱਕ ਹਾਲ ਹੁਣ ਜਾਵਾਂ ਸਮਝਾਏ ਕੇ। ਕੋਈ ਦਿਨ ਬਾਅਦ ਮੇਲ ਹੋਇਆ ਸੁਲਤਾਨ ਨਾਲ, ਪੱਗ ਵੱਟ ਭਾਈ ਦੋਵੇਂ ਬਣ ਗਏ ਸੀ ਆਏ ਕੇ। ਹੋ ਗਏ ਅਜਮੇਰ ਸ਼ੱਕ ਪੂਰਨੇ ਕਿਸ਼ੋਰ ਚੰਦਾ, ਗਏ ਅਜਮੇਰ ਸ਼ੱਕ ਪੂਰਨੇ ਕਿਸ਼ੋਰ ਚੰਦਾ। ਸੁਣੀ ਜ਼ਰਾ ਗੌਰ ਨਾਲ ਧਿਆਨ ਚਿੱਤ ਲਾਏ ਕੇ, ਮਾਰਵਾੜ ਰਾਣੀ ਦੇ ਜਾ ਬਾਲਕੇ ਦੀ ਸ਼ੱਕ ਪੂਰੀ, ਰਿਹਾ ਦੇਣ ਲੈਣ ਦਾ ਹਿਸਾਬ ਨਹੀਂ ਕਾਈ ਐ। ਕੌਣ ਗਿਣ ਜਾਵੇ ਜਿਹੜਾ ਕਰਿਆ ਵਿਹਾਰ ਉਥੇ, ਦਿੱਤਾ ਸੋਨੇ ਚਾਂਦੀ ਦਾ ਬੱਦਲ ਬਰਸਾਈ ਐ। ਹੀਰੇ ਮੋਤੀ ਕੱਪੜੇ ਤਗਾਦੇ ਵੰਡੇ ਲਾਗੀਆਂ ਨੂੰ, ਘਰ ਘਰ ਉਪਮਾ ਨੂੰ ਕਰਦੀ ਲੁਕਾਈ ਐ। ਉਹ ਜਦੋਂ ਸ਼ੱਕ ਦੇ ਕੇ ਲੱਗੇ ਮੁੜਨ ਕਿਸ਼ੋਰ ਚੰਦਾ, ਜਦੋਂ ਸ਼ੱਕ ਦੇ ਕੇ ਲੱਗੇ ਮੁੜਨ ਕਿਸ਼ੋਰ ਚੰਦਾ, ਜਾਨੀ ਸੁਲਤਾਨ ਕੋਲੇ ਨਾਰ ਇੱਕ ਆਈ ਐ। ਥਾਲ ਹਾਥ ਮੇ ਨਾਰ ਦੇ ਧਰ ਕੇ ਬੀਚ ਲਲੇਰ, ਥਾਨ ਰੁਪਈਏ ਸਾਥ ਲੈ ਆਣ ਉਚਾਰੇ ਫੇਰ। ਆਖੇ ਦੋਵੇਂ ਸੁਣੋ ਸੁਲਤਾਨ ਜਾਨੀ ਵੇ, ਤੁਸੀਂ ਦੋਵੇਂ ਮੇਰੇ ਜੋ ਭਰਾਵਾਂ ਸਾਨੀ ਵੇ। ਆਪ ਦੇ ਸਮਾਨ ਅੱਜ ਕੌਣ ਵੀਰ ਨਾ, ਆਈ ਟਿੱਕੇ ਤੁਹਾਡੇ ਮੈਂ ਲਗਾਉਣ ਵੀਰ ਨਾ। ਹੋ ਆਖੇ ਦੋਵੇਂ ਸੁਣੋ ਸੁਲਤਾਨ ਜਾਨੀ ਵੇ, ਆਖੇ ਦੋਵੇਂ ਸੁਣੋ ਸੁਲਤਾਨ ਜਾਨੀ ਵੇ, ਤੁਸੀਂ ਦੋਵੇਂ ਮੇਰੇ ਜੋ ਭਰਾਵਾਂ ਸਾਨੀ ਵੇ। ਆਪ ਦੇ ਸਮਾਨ ਅੱਜ ਕੌਣ ਵੀਰ ਨਾ, ਆਈ ਟਿੱਕੇ ਤੁਹਾਡੇ ਮੈਂ ਲਗਾਉਣ ਵੀਰ ਨਾ। ਥਾਨ ਤੇ ਰੁਪਈਏ ਸ਼ਗਨਾਂ ਦੇ ਲੀਜੀਏ, ਮੇਰੀ ਪੂਰੀ ਖੁਸ਼ੀ ਦੀ ਮੁਰਾਦ ਕੀਜੀਏ। ਖੁਸ਼ੀ ਦੇ ਪਤੰਗ ਮੇਰੇ ਭੈਣ ਵੀਰ ਨਾ, ਆਈ ਟਿੱਕੇ ਤੁਹਾਡੇ ਮੈਂ ਲਗਾਉਣ ਵੀਰ ਨਾ। ਇੱਥੇ ਮੈਂ ਸਮਰਗੜ੍ਹ ਤੋਂ ਵਿਆਹੀ ਏ, ਮੈਨੂੰ ਮੌਕਾ ਮਿਆ ਮਿਲਣੇ ਦਾ ਆਈ ਵੇ। ਇੱਥੇ ਮੈਂ ਸਮਰਗੜ੍ਹ ਤੋਂ ਵਿਆਹੀ ਵੇ, ਮੈਨੂੰ ਮੌਕਾ ਪਿਆ ਮਿਲਣੇ ਦਾ ਆਹੀ ਵੇ। ਪਰਸੋਂ ਦੀ ਲੱਗੀ ਮੈਂ ਤਕਾਉਣ ਵੀਰ ਨਾ, ਆਈ ਟਿੱਕੇ ਤੁਹਾਡੇ ਮੈਂ ਲਗਾਉਣ ਵੀਰ ਨਾ। ਆਈ ਟਿੱਕੇ ਤੁਹਾਡੇ ਮੈਂ ਲਗਾਉਣ ਵੀਰ ਨਾ। ਜਿਹੜੀ ਐ ਸਮਰਗੜ੍ਹ ਭੈਣ ਤੇਰੀ ਵੇ, ਲੱਗਦੀ ਘਰਾਂ ਚੋਂ ਭਰਜਾਈ ਮੇਰੀ ਵੇ। ਰੋਜ਼ ਕਿਹੜਾ ਲੱਗੇ ਤੁਸੀਂ ਆਉਣ ਵੀਰ ਨਾ, ਆਈ ਟਿੱਕੇ ਤੁਹਾਡੇ ਮੈਂ ਲਗਾਉਣ ਵੀਰ ਨਾ। ਹੋ ਜਾ ਕੇ ਕੀ ਕਹੂੰਗੀ ਤੇਰੀ ਭੈਣ ਦਾਨੀ ਨੂੰ, ਜਾ ਕੇ ਕੀ ਕਹੂੰਗੀ ਤੇਰੀ ਭੈਣ ਦਾਨੀ ਨੂੰ, ਜਿਸ ਵੇਲੇ ਦੱਸਿਆ ਮਿਲੀ ਮੈਂ ਜਾਨੀ ਨੂੰ। ਮਾਪਿਆਂ ਨਾ ਧੀਆਂ ਜੱਸ ਪਾਉਣ ਵੀਰ ਨਾ, ਆਈ ਟਿੱਕੇ ਥੋਡੇ ਮੈਂ ਲਗਾਉਣ ਵੀਰ ਨਾ। ਉਹ ਕੀ ਆਖੂ ਦਿੱਤੇ ਨਾ ਸ਼ਗਨ ਘਰ ਤੇ, ਸੋਚ ਲੈ ਕੀ ਫੇਰ ਮੇਰੇ ਨਾਲ ਵਰਤੇ। ਸੁਣ ਕੇ ਲੱਗੂਗੀ ਘਬਰਾਉਣ ਵੀਰ ਨਾ, ਆਈ ਟਿੱਕੇ ਥੋਡੇ ਮੈਂ ਲਗਾਉਣ ਵੀਰ ਨਾ। ਹੋ ਜਿਸ ਵੇਲੇ ਪਤਾ ਹੋਰ ਨਾਮ ਦੱਸਿਆ, ਜਿਸ ਵੇਲੇ ਪਤਾ ਹੋਰ ਨਾਮ ਦੱਸਿਆ, ਸੁਣ ਬਾਤ ਸਾਰੀ ਜਾਨੀ ਚੋਰ ਹੱਸਿਆ। ਲੱਗੀ ਐ ਕਿਸ਼ੋਰ ਗੁਣ ਗਾਉਣ ਵੀਰ ਨਾ, ਆਈ ਟਿੱਕ ਟਿੱਕੇ ਥੋਡੇ ਮੈਂ ਲਗਾਉਣ ਵੀਰ ਨਾ। ਹੋ ਲੱਗੀ ਐ ਕਿਸ਼ੋਰ ਗੁਣ ਗਾਉਣ ਵੀਰ ਨਾ, ਆਈ ਟਿੱਕੇ ਥੋਡੇ ਮੈਂ ਲਗਾਉਣ ਵੀਰ ਨਾ।